ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ। ਵੀਡੀਓ ਵੇਖਣ ਲਈ ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ ਹੈ। ਅੱਜ ਦੀ ਆਪਣੀ ਵਿਜ਼ਿਟ ਪਿੰਡ ਭੁੱਚਰ ਕਲਾਂ ਪਹੁੰਚੇ ਹਾਂ ਬਾਈ ਬਲਦੇਵ ਸਿੰਘ ਜੀ, ਬਲਦੇਵ ਸਿੰਘ ਦੇ ਘਰ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਇਹਨੂੰ ਤਰਨਤਾਰਨ ਸਾਹਿਬ।
ਹਾਂਜੀ ਹਾਂਜੀ।
ਤਿੰਨ ਮੱਝਾਂ ਵਿਖਾਵਾਂਗੇ, ਇੱਕ ਨੀਲੀ ਰਾਵੀ ਦੀ, ਦੋ ਜਿਹੜੀਆਂ ਤਾਜ਼ੀਆਂ ਸੂਈਆਂ ਸਵਾਈਆਂ, ਇੱਕ ਨੀਲੀ ਰਾਵੀ ਤਾਜ਼ੀ ਸੂਈ ਆ, ਇੱਕ ਨੀਲੀ ਰਾਵੀ ਗੱਭਣ ਆ, ਇੱਕ ਮੋਹਰਾ ਦੀ ਸੂਈ ਝੋਟੀ। ਤਿੰਨ ਐਨੀਮਲ ਇਸ ਘਰ ਤੋਂ ਵਿਖਾਵਾਂਗੇ, ਜਾਇਜ਼ ਕੀਮਤ ਵਿੱਚ ਖਰੀਦਦਾਰੀ ਕਰਾਵਾਂਗੇ। ਜੁੜੇ ਰਹੋ ਫਰਜ਼ ਸਮਝ ਕੇ ਐਂਡ ਤੱਕ ਜੀ। ਆਓ ਕਰੀਏ ਗੱਲਬਾਤ ਬਾਈ ਬਲਦੇਵ ਸਿੰਘ ਨਾਲ। ਬਾਈ ਜੀ ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ ਭਰਾ?
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਵੀ। ਬਹੁਤ ਬਹੁਤ ਕਿਰਪਾ ਮਾਲਕ ਦੀ, ਬਾਬੇ ਨਾਨਕ ਦੀ ਮਿਹਰ ਆ।
ਚੱਲ ਸ਼ੁਕਰ ਹੈ ਜੀ,
ਵੀਡੀਓ ਵੇਖਣ ਵਾਲੇ ਵੀਰਾਂ ਦੀ ਸਤਿ ਸ੍ਰੀ ਅਕਾਲ, ਧੰਨਵਾਦ ਉਹਨਾਂ ਦਾ।
ਸ਼ੁਕਰ ਹੈ ਜੀ। ਹੋਰ ਕਾਇਮ ਸਿਹਤਾਂ?
ਬਹੁਤ ਬਹੁਤ ਵਧੀਆ।
ਵਪਾਰ ਲੈਣ ਦਾ ਕੀਤਾ ਹਨਾ, ਠੀਕ ਆ।
ਹਾਂਜੀ ਹਾਂਜੀ।
ਨਾਮ ਕੀ ਆ ਗਿਆ ਜੀ?
ਨਾਮ ਆਪਣਾ ਬਲਦੇਵ ਸਿੰਘ, ਪਿੰਡ ਭੁੱਚਰ ਕਲਾਂ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਪਿੰਡ, ਜ਼ਿਲ੍ਹਾ? ਹਾਂ ਠੀਕ ਹੈ ਜੀ। Mobile number?
ਅਠਾਸੀ ਸੱਤ ਤੇਈ ਚੌਵੀ ਜ਼ੀਰੋ ਛਿਆਨਵੇਂ।
ਠੀਕ ਹੈ ਜੀ।
ਹਾਂਜੀ
ਤਿੰਨ ਐਨੀਮਲ ਵਿਖਾਈ ਆ ਨਾ, ਦੋ ਨੀਲੀ ਦੇ, ਇੱਕ ਮੋਹਰਾ ਜਿਹਾ ਆ ਜਾਂਦੀ ਥੋੜੀ ਜਿਹੀ।
ਹਾਂਜੀ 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 ਹਾਂਜੀ।
ਤੇ ਸ਼ੁਰੂਆਤ ਇਹ ਤੋਂ ਕਰੀਏ, ਇਹ ਕਿੰਨਵਾਂ ਸੂਆ ਆ ਗਈ?
ਇੱਥੇ ਕਰ ਲਓ। ਇਹਦਾ ਦੂਜਾ ਸੂਆ ਜੀ।
ਦੂਜਾ ਸੂਆ, ਤੇ ਬਿਲਕੁਲ ਗਿੱਲੀ ਸੂਈ ਆ।
ਹਾਂਜੀ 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 ਹਾਂਜੀ। ਅੱਜ ਚੌ ਚੌਥਾ ਦਿਨ ਹੋਇਆ ਇਹਨੂੰ ਜੀ।
ਕਿੱਦਣ ਦੀ ਸੂਈ ਆ?
ਆਵੇ ਆਹ ਕੱਟੀ ਮਗਰ।
ਚੌਥਾ। ਕੱਟੀ ਆ ਗਈ ਹਨਾ, ਕੱਟੀ ਬੜੀ ਪਿਆਰੀ ਸੱਜਣੋ ਪਾਈ ਆ, ਤੇ ਬਿੱਲੀ ਮਣਕੀ ਆ, ਜਿਹੜੀ ਅੱਖ ਨੀਲੀ ਅੱਖ ਦੇ ਵਿੱਚ ਆ ਗਈ ਸੱਜਣੋ, ਬਿੱਲੀ ਮਣਕੀ ਨੀਲੀ ਅੱਖ।
ਹਾਂਜੀ ਹਾਂਜੀ। ਹਾਂ।
ਥਣਾ ਥੁਣਾ ਦਾ ਵੀ ਗੈਬ ਚੰਗਾ ਸੱਜਣੋ, ਬਿਲਕੁਲ ਓਕੇ ਆ। ਚੌਂ ਗੁੱਠਾਂ ਦੇ ਥਾਂ ਲੱਗੇ ਵੇਖੋ ਪੂਣੀ ਵਰਗੇ, ਤੇ ਚੰਗੀ ਵਿਰਲ ਵੁਰਲ ਆ, ਮਿਲਕ ਮੈਨ ਵੀ ਚੰਗੀ ਲਾਈ ਫਿਰਦੀ ਆ। ਸਿੰਗ ਦੀ ਗੱਲ ਕਰੀਏ ਤੇ ਬਿਲਕੁਲ ਨਿੱਕਾ ਗੋਲ ਸਿੰਗ ਆ। ਬਾਕੀ ਤੋਰਾ ਤਾਰਾ ਤੁਹਾਨੂੰ ਖੋਲ ਕੇ ਚੈੱਕ ਕਰਵਾ ਦਿੰਨੇ ਆ। ਪਿੱਠ ਪੂੜਾ ਵੀ ਚੰਗਾ, ਰਾਜੀ ਬਾਜੀ ਸੱਜਣੋ, ਪੂਰੀ ਰਾਜੀ ਆ ਹਨਾ। ਲਓ ਜੀ,
ਉਹ ਉੱਧਰ ਹੋ ਜਾ। ਐ ਨੂੰ।
ਹਾਂਜੀ, ਤੋਰ ਦੋ ਉਧਰ ਨੂੰ ਤਾਂ ਨੂੰ ਜੀ, ਲਾਇਓ ਲਾਇਓ ਐਨੂੰ। ਲਓ ਜੀ ਸੱਜਣੋ, ਪੂਰੀ ਰਾਜੀ ਬਾਜੀ ਆ, ਜਵਾਨ ਆ ਝੋਟੀ, ਸੂਆ ਦੂਜਾ ਹੋਊਗੀ। ਤੇ ਲਓ ਜੀ, ਬਾਕੀ ਸਫਾਈ ਸਫੂਈ ਬਹਾਨੇ ਦੀ ਤੁਸੀਂ ਵੇਖ ਸਕਦੇ ਜੇ, ਬਹੁਤ ਜ਼ਿਆਦਾ ਚੰਗੀ ਆ। ਕਿਆ ਬਾਤ ਹੈ। ਜਿੰਨੀ ਵੀ ਆ ਬੈਕ ਸਾਈਡ ਆ, ਬੈਕ ਗਰਾਊਂਡ ਹੀ ਸਾਰੀ ਤਿਆਰ ਕੀਤੀ ਝੋਟੀ ਨੇ। ਇੱਕ ਰਾਂ ਲੇਵਾ ਲੂਆ ਮਾੜੀ ਜੀ ਬੰਤਰ ਪੂਛ ਫੜ ਕੇ ਵਿਖਾ ਦਿਓ। ਕਿਆ ਬਾਤ ਹੈ ਹਨਾ।
ਬਿਲਕੁਲ ਓਕੇ ਝੋਟੀ ਹਨਾ, ਕਿਆ ਬਾਤ, ਚੰਗੀ ਝੋਟੀ।
ਝੋਟੀ ਬਹੁਤ ਚੰਗੀ ਪਤਲੀ ਪਤਲੀ।
ਬਾਈ ਜੀ ਕੀਮਤ ਕਿੰਨੀ ਕੁ ਕਰ ਦਈਏ?
ਕੀਮਤ ਹਾਂ ਨਾ ਇੱਕ ਪੰਜ ਦੀ ਦੇ ਦੇ।
ਨਹੀਂ ਜਾਇਜ਼ ਕਰਕੇ ਕਰ ਦੋ, ਪਹਿਲੀ ਵੀਡੀਓ ਜੇ ਫੜ ਲਓ ਫੜ ਲਓ,
ਚਲੋ ਹੋਰ ਤਿੰਨ ਹਜ਼ਾਰ ਘਟਾ ਦਾਂਗੇ, ਇੱਕ ਦੋ ਦੀ ਦੇ ਦਾਂਗੇ। ਉਹ ਦੱਸੋ।
ਪੂਰੇ ਲੱਖ ਦੀ ਕਰਦੇ ਜੱਟਾ ਹਨਾ, ਮਾਰਦੇ ਥਾਪੀ ਜਿੰਦੀ ਰਵੇ।
ਚੱਲ ਦੇ ਦਾਂਗੇ, ਦੇ ਦਾਂਗੇ।
ਲੋ ਜੀ, ਤੇ ਲੋ ਜੀ ਉਹ ਚੁੱਪ ਕਰ ਜਾ ਮੜਿਆ। ਤੇ ਆ ਆ ਗਿਆ ਕੱਟਾ ਮੇਲ ਕਾਫ ਹਨਾ।
ਹਾਂਜੀ, ਇਹਦਾ ਇਹ ਪਰਸੋਂ ਸੂਈ, ਇਹਨੂੰ ਤੀਜਾ ਦਿਨ ਹੋ ਗਿਆ।
ਇਹ ਕਿਦਾਂ ਦੀ ਸੂਈ ਪਈ? ਇਹ ਪਰਸੋਂ ਸੂਈ ਆ। ਇਹ ਕਿੰਨੇ ਦੁੱਧ ਤੋਂ ਸਟਾਰਟਿੰਗ ਕੀਤੀ ਆ?
ਇਹਦੇ ਇਸ ਵਕਤ ਬੌਲੀ ਅੱਠ ਕਿਲੋ ਹੋਊਗੀ, ਅੱਠ ਹੋ ਜੇ ਨੌ ਜੇ ਇੱਥੇ ਹੋਊਗੀ ਬੌਲੀ।
ਅੱਠ ਕਿਲੋ। ਤੇ ਬਟਨ ਵਾਲਾ ਜੱਟਾਂ ਦਾ ਨਾ ਮੋਟਾ ਥਣ।
ਹਾਂਜੀ
ਲੋ ਜੀ ਸੱਜਣੋ, ਕੱਦ ਇਹਦਾ ਵੀ ਚੰਗਾ ਵੱਡਾ ਝੋਟੀ ਦਾ, ਮਿਲਕ ਮੈਨ ਥਣ ਥੁਣ ਬਹੁਤ ਸੋਹਣਾ ਲੱਗਾ। ਲਿਓ ਕੀ ਬਾਤ ਹੈ, ਘਾਬਰਦੀ ਆ ਨਾ ਕੈਮਰੇ ਤੋਂ। ਲੋ ਜੀ, ਲੋ ਜੀ, ਇੱਥੇ ਬੰਦ ਹੋ ਜੀ। ਕੀ ਬਾਤ ਹੈ, ਸਫਾਈ ਸਫਾਈ ਇਹਦੀ ਬੜੀ ਝੋਟੀ ਦੀ ਲੱਗੀ ਸੱਜਣੋ, ਕੱਦ ਕੁੱਦ ਇਹਦਾ ਬੜਾ ਵੱਡਾ ਹੈ ਤੇ ਕੱਟਾ ਇਹਦੇ ਮਗਰ ਹਨਾ ਕਰਮਾਂ ਵਾਲੀ ਦੇ।
ਹਾਂਜੀ, ਕੱਟਾ ਚਵਾਈ ਇੱਕ ਨੰਬਰ ਹੋਊਗੀ।
ਇਹਦੀ ਬਾਈ ਜੀ ਕੀਮਤ ਕਿੰਨੀ ਕਰ ਦਈਏ ਜੱਸ ਨੂੰ?
ਇਹਦੇ ਹਾਂ ਨਾ ਪੂਰੇ ਲੱਖ ਦੀ ਦੇ ਦਾਂਗੇ।
ਪਿਆਰ ਮੁਹੱਬਤ ਕਰ ਦਈਏ ਇਹਦਾ
ਚੱਲ ਕੋ ਦੋ ਹਜ਼ਾਰ ਕਰ ਰਸ ਕਰ ਦਾਂਗੇ।
ਬਾਨਵੇਂ ਦੀ ਨਾ ਦੇ ਦਈਏ ਐਂਡੀ, ਸੌ ਰੁਪਈਆ ਛੋੜ ਹਨਾ।
ਚੱਲ ਦੇ ਦਾਂਗੇ, ਚੱਲ ਠੀਕ ਹੈ ਜੀ।
ਠੀਕ ਆ ਸੱਜਣੋ, ਬਾਨਵੇਂ ਹਜ਼ਾਰ ਦੀ ਤੇ ਕਰਾਂ ਥਣ ਥੁਣ ਤੁਹਾਨੂੰ ਨੇੜ ਤੋਂ ਚੈੱਕ ਕਰਵਾ ਦਿੰਨੇ ਆ ਕਰਮਾਂ ਵਾਲੀ ਦੇ। ਲੋ ਜੀ, ਬਾਕੀ ਕੱਟਾ ਵੀ ਚੁੰਗਣ ਦੇ ਪਰਲੀ ਸਾਈਡ ਮੜਿਆ ਵੇਖਿਓ। ਲੋ ਜੀ, ਕੀ ਬਾਤ ਹੈ, ਲਾ ਦੋ ਚੰਗੀ ਸੋਹਣੀ ਸੱਜਣੋ, ਸਿੰਗ ਸੁੰਗ ਵੀ ਚੰਗਾ ਹੈ। ਬਾਨਵੇਂ ਹਜ਼ਾਰ ਦੀ ਹੈ। ਦੂਜਾ ਸੂਆ ਨਾ, ਦੂਜਾ ਸੂਆ ਆ ਗਈ।
ਹਾਂਜੀ, ਦੂਜਾ ਸੂਆ।
ਅਗਲੇ ਬੰਨੇ ਤੀਜੇ ਨੰਬਰ ਤੇ ਆ ਗਈ ਨੀਲੀ ਤੇ ਰਾਵੀ ਜਿਹਨੂੰ ਕਹਿ ਦਿੰਦੇ ਆ, ਬਾਰਡਰ ਬਿਲਟ ਦੀ ਸਾਡੀ ਬਾਰਡਰ ਏਰੀਏ। ਇਹ ਸੂਆ ਤੀਜਾ ਹੋਊਗੀ ਲੱਗਦੀ, ਹਾਂ ਹੋਊਗੀ।
ਹਾਂਜੀ, ਇਹ ਤੀਜੀ ਸੂਆ।
ਲਓ ਜੀ, ਤੇ ਚੰਗੀ ਸੱਜਣੋ ਥੱਲਿਓਂ ਖਿੱਲਰ ਪਈ ਆ, ਕਮਲ ਦੇ ਫੁੱਲ ਆਖੂ ਖਿੱਲਰੀ ਪਈ ਥੱਲਿਓਂ। ਬਾਕੀ ਦੋ ਚਾਰ ਦਿਨ ਦਾ ਸਮਾਂ ਬਾਕੀ ਰਹਿ ਗਿਆ ਹੋਊਗਾ ਹਨਾ।
ਇੱਕ ਦੋ ਦਿਨ ਬਾਅਦ।
ਹਾਂ ਰਹਿ ਗਏ ਇੱਕ ਦੋ ਦਿਨ, ਇੰਨਾ ਕੁ ਲੈਣਾ ਨੇ ਤਾਂ ਨੂੰ ਮਾੜੀ ਜੀ ਬਾਈ ਕਰ ਦਿਓ ਇਹਨੂੰ। ਵਾਹ ਸੱਜਣੋ ਚੰਗੀ ਆ ਜਿੰਨੀ ਵੀ ਹੈਗੀ ਕਰਮ ਵਾਲੀ। ਤੇ ਤੋਰਾ ਤਾਰਾ ਬੜਾ ਸੋਹਣਾ ਮੈਂ ਇਹਦਾ। ਲਾਇਓ ਬਾਈ ਜੀ, ਕਮਾ ਲਿਓ। ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ ਨੀਲੀ ਰਾਵੀ ਜਾ ਕੇ। ਥਣ ਥੁਣ ਬੜਾ ਸੋਹਣਾ ਲੱਗਾ। ਲਓ ਜੀ, ਤੇ ਇੱਥੇ ਕਾ ਰੋਕ ਲਿਓ ਬਾਈ ਮਾੜਾ ਜਿਹਾ, ਥਾਣੇ ਕਰਾ ਬਹਾਨਾ ਬੁਨਾ ਨਾ ਲੇਵਾ ਪੱਧਰ ਵਿਖਾ ਦਈਏ। ਕਿਆ ਬਾਤ ਹੈ ਸੱਜਣੋ, ਲੇਵਾ ਲੂਆ ਬਹੁਤ ਸੋਹਣਾ ਲੱਗਾ ਤੇ ਬਿਲਕੁਲ ਪੱਧਰ ਹੈ ਥਾਂ ਲੇਵਾ, ਕੋਈ ਵਾਈ ਸ਼ਾਈ ਨਹੀਂ, ਓਕੇ ਥਾਂ ਥੁਣ ਤੋਰ ਤੋਂ ਲੰਮੀ। ਲਓ ਜੀ, ਤੇ ਨੀਲੀ ਰਾਵੀ ਆ ਗਈ। ਬਾਈ ਜੀ, ਕੀਮਤ ਕਿੰਨੀ ਕਰ ਦਈਏ?
ਇਹ ਤਾਂ ਦੇ ਦਈਏ ਨੱਬੇ ਦੇ।
ਹੋਰ ਜੈਸ ਨੂੰ
ਉਹ ਥੋੜਾ ਬਹੁਤਾ ਚੱਲ ਪਿਆ ਹੋ ਜਾਊਗਾ ਮਾਨ ਤਾਨ।
ਕਿੰਨਾ ਕੁ ਜੀ?
ਆ ਜਾ ਭਰਾ ਦਾ ਉਹ
ਪਚਾਸੀ ਦੀ ਕਰ ਦਈਏ? ਹਾਂ ਤੇ ਨਹੀਂ ਜਾਣ ਦਈਏ।
ਧੱਕਾ ਧੱਕਾ ਹੋ ਜਾਣਾ ਜ਼ਿਆਦਾ। ਚੱਲ ਕੋਈ ਨਹੀਂ ਦੇ।
ਸੱਜਣੋ, ਪਚਾਸੀ ਹਜ਼ਾਰ ਦੀ ਹਾਂ ਤੇ ਨਾ ਹੀ ਇਹ ਮੈਂ ਮਿਲ ਜੂਗੀ। ਤਿੰਨ ਮੱਝਾਂ, ਦੋ ਸੂਈਆਂ ਸਵਾਈਆਂ ਤਾਜ਼ੀਆਂ ਸੋਹਣੀਆਂ ਮੱਝਾਂ ਬਾਈ ਦੀਆਂ। ਰੇਟ ਵੀ ਬੜਾ ਸੋਹਣਾ ਕੀਤਾ ਬਾਈ ਨੇ। ਆਪਣੀ ਖਰੀਦਦਾਰੀ ਕਰਿਓ ਪਿੰਡ ਭੁੱਚਰ ਕਲਾਂ ਪਹੁੰਚ ਕੇ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨੇੜੇ ਝਬਾਲ ਵੀ ਰਹਿ ਜਾਂਦਾ ਹੈ, ਗੱਗੋ ਬੂਹਾ ਵੀ ਤੇ ਇਧਰੋਂ ਸੁਰ ਸਿੰਘ ਸਾਹਿਬ।
ਗੱਗੋਪੁਰ ਤੋਂ ਪੰਜ ਕਿਲੋਮੀਟਰ ਹੈ।
ਹਾਂ, ਮਹਾਂਪੁਰਖਾਂ ਦਾ ਸਥਾਨ ਆ ਨਗਰ ਸੁਰ ਸਿੰਘ, ਇਹ ਵੀ ਬਿਲਕੁਲ ਲਾਗੇ ਲਾਗੇ ਹੀ ਆ, ਵਿੱਚ ਵਿਚਾਲੇ ਜੇ ਆ ਗਿਆ ਭੁੱਚਰ ਕਲਾਂ। ਤੇ ਆਪਣੀ ਖਰੀਦਦਾਰੀ ਕਰਿਓ। ਮਿਲਦੇ ਆ ਅਗਲੀ ਵੀਡੀਓ ਦੇ ਨਾਲ। ਰੱਬ ਰਾਖਾ ਜੀ, ਸਤਿ ਸ਼੍ਰੀ ਅਕਾਲ।